ਮੈਨੂੰ ਐ ਲੱਗਦਾ ਹੁੰਦਾ ਕਿ ਬਹੁਤ ਈਜ਼ੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਗਿਵ ਅਪ ਕਰ ਦਈਏ, ਹੈ ਨਾ, ਵੀ ਇੱਕ ਥੋਟ ਹੀ ਆ, ਹੈ ਨਾ। ਮੈਨੂੰ ਐ ਲੱਗਦਾ ਹੁੰਦਾ ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐ ਲੱਗਦਾ ਹੁੰਦਾ ਕਿ ਹਰੇਕ situation 'ਚੋਂ ਤੁਸੀਂ ਬਾਹਰ ਆ ਸਕਦੇ ਜੇ ਤੁਸੀਂ ਆਪਦੀ will power ਨਾਲ। ਔਰ ਉਦੋਂ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਹਾਡੇ ਆਸੇ-ਪਾਸੇ ਜਿਹੜੇ ਤੁਹਾਡੇ ਆਪਦੇ ਆ, ਤੁਹਾਡੇ ਫੈਮਲੀਜ਼, ਤੁਹਾਡੇ ਦੋਸਤ, ਉਹ ਤੁਹਾਡੇ ਨਾਲ ਕਿਵੇਂ ਬਿਹੇਵ ਕਰਦੇ ਆ, ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਉਸ ਟਾਈਮ ਬਹੁਤ ਜ਼ਰੂਰੀ ਹੁੰਦਾ। ਮੈਨੂੰ ਐਂ ਲੱਗਦਾ ਕਿ ਇਹ ਬਹੁਤ ਈਜ਼ੀ ਆ ਕਿ ਆਪਾਂ ਆਪਦੀ situation ਨੂੰ ਕਿਸੇ ਦੂਸਰੇ 'ਤੇ ਸੱਟ ਦਿੰਦੇ ਹਾਂ ਵੀ ਉਹਦੇ ਕਰਕੇ ਮੇਰੀ ਲਾਈਫ 'ਚ ਐਂ ਹੋ ਗਿਆ ਜਾਂ ਉਹਨੇ ਮੈਨੂੰ ਐਂ ਕਰਤਾ। ਮੈਨੂੰ ਐਂ ਲੱਗਦਾ ਹੁੰਦਾ ਕਿ ਬਹੁਤ ਈਜ਼ੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਗਿਵ ਅਪ ਕਰ ਦਈਏ, ਹੈ ਨਾ, ਵੀ ਇੱਕ ਥੋਟ ਹੀ ਆ, ਹੈ ਨਾ। ਤਾਂ ਜਦੋਂ ਕੋਈ ਬੰਦਾ ਇਸ situation 'ਚ ਆ ਜਾਂ ਕਿਸੇ ਵੀ ਇੱਕ situation 'ਚ ਆ ਜਿੱਥੇ ਉਹ ਬਹੁਤ ਡੀਪ ਸੈਡਨੈਸ 'ਚ ਆ, ਤਾਂ ਮੈਨੂੰ ਐਂ ਲੱਗਦਾ ਹੁੰਦਾ ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਰੇਕ situation 'ਚੋਂ ਤੁਸੀਂ ਬਾਹਰ ਆ ਸਕਦੇ ਜੇ ਕਿਸੇ ਵੀ ਜਗ੍ਹਾ ਤੋਂ ਤੁਸੀਂ ਕਿਸੇ ਵੀ situation 'ਚੋਂ ਕਦੇ ਵੀ ਵਾਪਸ ਆ ਸਕਦੇ ਹੋ ਤੁਸੀਂ ਆਪਦੀ will power ਨਾਲ। ਔਰ ਉਦੋਂ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਹਾਡੇ ਆਸੇ-ਪਾਸੇ ਜਿਹੜੇ ਤੁਹਾਡੇ ਆਪਦੇ ਆ, ਤੁਹਾਡੇ ਫੈਮਲੀਜ਼, ਤੁਹਾਡੇ ਦੋਸਤ, ਉਹ ਤੁਹਾਡੇ ਨਾਲ ਕਿਵੇਂ ਬਿਹੇਵ ਕਰਦੇ ਆ, ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਉਸ ਟਾਈਮ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਉਸ ਪਰਸਨ ਦੇ ਨਾਲ ਖੜੋ। ਆਪਾਂ ਫਿਰ ਬਹੁਤ ਸਾਰੇ ਐਕਸਕਿਊਜ਼, ਬਹੁਤ ਸਾਰੇ ਸਵਾਲ ਸਾਡੇ ਮਨ 'ਚ ਆ ਜਾਂਦੇ ਆ, ਬਟ ਅਸੀਂ ਫਿਰ ਆਪਦੇ ਆਪ ਨੂੰ ਜੱਜ ਨਹੀਂ ਕਰਦੇ। ਮੈਨੂੰ ਐਂ ਲੱਗਦਾ ਕਿ ਇਹ ਬਹੁਤ ਈਜ਼ੀ ਆ ਕਿ ਆਪਾਂ ਆਪਦੀ situation ਨੂੰ ਕਿਸੇ ਦੂਸਰੇ 'ਤੇ ਸੱਟ ਦਿੰਦੇ ਹਾਂ ਵੀ ਉਹਦੇ ਕਰਕੇ ਮੇਰੀ ਲਾਈਫ 'ਚ ਐਂ ਹੋ ਗਿਆ ਜਾਂ ਉਹਨੇ ਮੈਨੂੰ ਐਂ ਕਰਤਾ। ਸੋ ਉਹੀ ਆ, ਇਹ ਤਬਾਹ ਵਰਡ ਮੈਨੂੰ ਲੱਗਦਾ ਹਰ ਕਿਸੇ ਦੀ ਲਾਈਫ ਨਾਲ ਜੁੜਿਆ ਹੋਇਆ, ਬਟ ਤੁਸੀਂ ਕੋਸ਼ਿਸ਼ ਕਰੋ ਕਿ ਇਸ ਚੀਜ਼ ਵੱਲ ਨਾ ਜਾਓ।
ਵੀ ਇਹਦੇ ਪਿੱਛੇ ਕਾਰਨ ਹੁੰਦਾ, ਚਾਹੇ ਅਸੀਂ ਬਿਜ਼ਨਸ ਲਾਈਨ 'ਚ ਤਬਾਹ ਹੋਈਏ, ਚਾਹੇ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਿਸੇ ਸਟੈਪ ਨੂੰ ਅਸੀਂ ਛੱਡ ਕੇ ਤਬਾਹ ਹੁੰਦੇ ਹਾਂ, ਉਹਦੇ ਪਿੱਛੇ ਰੀਜ਼ਨ ਹੁੰਦਾ ਤਾਂ ਹੀ ਤਬਾਹ ਹੁੰਦੇ ਹਾਂ। ਜੇ ਅਸੀਂ ਅਸਲ ਮਿਹਨਤ ਕਰਦੇ ਫਿਰ ਤਬਾਹ ਨਹੀਂ ਹੁੰਦੇ। ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਜਿਹੜੀ ਸ਼ਰਾਬ ਹੈ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜ਼ਿਆਦਾ ਸੇਵਨ ਵੀ ਆਪਣੇ ਸਰੀਰ ਵਾਸਤੇ ਬਹੁਤ ਹਾਨੀਕਾਰਕ ਹੈਗਾ।
ਬਿਲਕੁਲ ਬਿਲਕੁਲ ਵੀਰੇ।
ਔਰ ਫਿਲਮ 'ਚ ਦੇਖੋ, ਜਿਹੜੇ ਕਰੈਕਟਰ ਨੇ, ਮੈਨੂੰ ਐਂ ਲੱਗਦਾ ਕਿ ਕਿਸੇ ਵੀ situation 'ਚ ਨਸ਼ੇ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਨਾ। ਤਾਂ ਉਹ ਕਰੈਕਟਰ ਜਿਹੜਾ ਅੰਬਰ ਆ, ਉਹ ਉਸ ਚੀਜ਼ ਜਿਵੇਂ ਹੁੰਦਾ ਨਾ ਕਈ ਵਾਰੀ ਆਪਾਂ ਇਮੋਸ਼ਨਲੀ ਵੀਕ ਫੀਲ ਕਰਦੇ ਹਾਂ ਤਾਂ ਆਪਾਂ ਸਹਾਰਾ ਲੱਭਦੇ ਹਾਂ, ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਸ਼ਾਇਦ ਇਹ ਚੀਜ਼ ਨਾਲ ਗੁੱਡ ਫੀਲ ਕਰੀਏ, ਤਾਂ ਉਹਦੇ ਦੋਸਤਾਂ ਦਾ ਜਿਹੜਾ ਜ਼ੋਰ ਆ ਉਹ ਉਹਨੂੰ ਉਹੀ ਆ ਕਿ ਉਹਨੂੰ ਇੱਕ ਗੁੱਡ ਲਾਈਫ ਦੇ ਵਿੱਚ ਵਾਪਸ ਲੈ ਕੇ ਆਓ। ਔਰ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਉਹ ਲਾਈਫ 'ਚ ਲੈ ਕੇ ਆ ਪਾਏ ਜਾਂ ਨਹੀਂ। ਮੈਨੂੰ ਐ ਲੱਗਦਾ ਹੁੰਦਾ ਕਿ ਬਹੁਤ ਈਜ਼ੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਗਿਵ ਅਪ ਕਰ ਦਈਏ, ਹੈ ਨਾ, ਵੀ ਇੱਕ ਥੋਟ ਹੀ ਆ, ਹੈ ਨਾ।
ਮੈਨੂੰ ਐਂ ਲੱਗਦਾ ਹੁੰਦਾ ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਰੇਕ situation 'ਚੋਂ ਤੁਸੀਂ ਬਾਹਰ ਆ ਸਕਦੇ ਜਿਵੇਂ ਤੁਸੀਂ ਆਪਦੀ will power ਨਾਲ। ਔਰ ਉਦੋਂ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਹਾਡੇ ਆਸੇ-ਪਾਸੇ ਜਿਹੜੇ ਤੁਹਾਡੇ ਆਪਦੇ ਆ, ਤੁਹਾਡੇ ਫੈਮਲੀਜ਼, ਤੁਹਾਡੇ ਦੋਸਤ, ਉਹ ਤੁਹਾਡੇ ਨਾਲ ਕਿਵੇਂ ਬਿਹੇਵ ਕਰਦੇ ਆ, ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਉਸ ਟਾਈਮ ਬਹੁਤ ਜ਼ਰੂਰੀ ਹੁੰਦਾ। ਮੈਨੂੰ ਐਂ ਲੱਗਦਾ ਕਿ ਇਹ ਬਹੁਤ ਈਜ਼ੀ ਆ ਕਿ ਆਪਾਂ ਆਪਦੀ situation ਨੂੰ ਕਿਸੇ ਦੂਸਰੇ 'ਤੇ ਸੱਟ ਦਿੰਦੇ ਹਾਂ ਵੀ ਉਹਦੇ ਕਰਕੇ ਮੇਰੀ ਲਾਈਫ 'ਚ ਐਂ ਹੋ ਗਿਆ ਜਾਂ ਉਹਨੇ ਮੈਨੂੰ ਐਂ ਕਰਤਾ। ਮੈਨੂੰ ਐਂ ਲੱਗਦਾ ਹੁੰਦਾ ਕਿ ਬਹੁਤ ਈਜ਼ੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਗਿਵ ਅਪ ਕਰ ਦਈਏ, ਹੈ ਨਾ, ਵੀ ਇੱਕ ਬਹੁਤ ਇੱਕ ਥੋਟ ਹੀ ਆ, ਹੈ ਨਾ। ਤਾਂ ਜਦੋਂ ਕੋਈ ਬੰਦਾ ਇਸ situation 'ਚ ਆ ਜਾਂ ਕਿਸੇ ਵੀ ਇੱਕ situation 'ਚ ਆ ਜਿੱਥੇ ਉਹ ਬਹੁਤ ਡੀਪ ਸੈਡਨੈਸ 'ਚ ਆ, ਤਾਂ ਮੈਨੂੰ ਐਂ ਲੱਗਦਾ ਹੁੰਦਾ ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਰੇਕ situation 'ਚੋਂ ਤੁਸੀਂ ਬਾਹਰ ਆ ਸਕਦੇ, ਜਿਵੇਂ ਕਿਸੇ ਵੀ ਜਗ੍ਹਾ ਤੋਂ ਤੁਸੀਂ ਕਿਸੇ ਵੀ situation 'ਚੋਂ ਕਦੇ ਵੀ ਵਾਪਸ ਆ ਸਕਦੇ ਹੋ ਤੁਸੀਂ ਆਪਦੀ will power ਨਾਲ। ਔਰ ਉਦੋਂ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਹਾਡੇ ਆਸੇ-ਪਾਸੇ ਜਿਹੜੇ ਤੁਹਾਡੇ ਆਪਦੇ ਆ, ਤੁਹਾਡੇ ਫੈਮਲੀਜ਼, ਤੁਹਾਡੇ ਦੋਸਤ, ਉਹ ਤੁਹਾਡੇ ਨਾਲ ਕਿਵੇਂ ਬਿਹੇਵ ਕਰਦੇ ਆ, ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਉਸ ਟਾਈਮ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਉਸ ਪਰਸਨ ਦੇ ਨਾਲ ਖੜੋ। ਆਪਾਂ ਫਿਰ ਬਹੁਤ ਸਾਰੇ ਐਕਸਕਿਊਜ਼, ਬਹੁਤ ਸਾਰੇ ਸਵਾਲ ਸਾਡੇ ਮਨ 'ਚ ਆ ਜਾਂਦੇ ਆ, ਬਟ ਅਸੀਂ ਫਿਰ ਆਪਦੇ ਆਪ ਨੂੰ ਜੱਜ ਨਹੀਂ ਕਰਦੇ। ਮੈਨੂੰ ਐਂ ਲੱਗਦਾ ਕਿ ਇਹ ਬਹੁਤ ਈਜ਼ੀ ਆ ਕਿ ਆਪਾਂ ਆਪਦੀ situation ਨੂੰ ਕਿਸੇ ਦੂਸਰੇ 'ਤੇ ਸੱਟ ਦਿੰਦੇ ਹਾਂ ਵੀ ਉਹਦੇ ਕਰਕੇ ਮੇਰੀ ਲਾਈਫ 'ਚ ਐਂ ਹੋ ਗਿਆ ਜਾਂ ਉਹਨੇ ਮੈਨੂੰ ਐਂ ਕਰਤਾ। ਸੋ ਉਹੀ ਆ, ਇਹ ਤਬਾਹ ਵਰਡ ਮੈਨੂੰ ਲੱਗਦਾ ਹਰ ਕਿਸੇ ਦੀ ਲਾਈਫ ਨਾਲ ਜੁੜਿਆ ਹੋਇਆ, ਬਟ ਤੁਸੀਂ ਕੋਸ਼ਿਸ਼ ਕਰੋ ਕਿ ਇਸ ਚੀਜ਼ ਵੱਲ ਨਾ ਜਾਓ।
ਵੀ ਇਹਦੇ ਪਿੱਛੇ ਕਾਰਨ ਹੁੰਦਾ, ਚਾਹੇ ਅਸੀਂ ਬਿਜ਼ਨਸ ਲਾਈਨ 'ਚ ਤਬਾਹ ਹੋਈਏ, ਚਾਹੇ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਿਸੇ ਸਟੈਪ ਨੂੰ ਅਸੀਂ ਛੱਡ ਕੇ ਤਬਾਹ ਹੁੰਦੇ ਹਾਂ, ਉਹਦੇ ਪਿੱਛੇ ਰੀਜ਼ਨ ਹੁੰਦਾ ਤਾਂ ਹੀ ਤਬਾਹ ਹੁੰਦੇ ਹਾਂ। ਜੇ ਅਸੀਂ ਅਸਲ ਮਿਹਨਤ ਕਰਦੇ ਫਿਰ ਤਬਾਹ ਨਹੀਂ ਹੁੰਦੇ। ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਜਿਹੜੀ ਸ਼ਰਾਬ ਹੈ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜ਼ਿਆਦਾ ਸੇਵਨ ਵੀ ਆਪਣੇ ਸਰੀਰ ਵਾਸਤੇ ਬਹੁਤ ਹਾਨੀਕਾਰਕ ਹੈਗਾ।
ਬਿਲਕੁਲ ਬਿਲਕੁਲ ਵੀਰੇ।
ਔਰ ਫਿਲਮ 'ਚ ਦੇਖੋ, ਜਿਹੜੇ ਕਰੈਕਟਰ ਨੇ, ਮੈਨੂੰ ਐਂ ਲੱਗਦਾ ਕਿ ਕਿਸੇ ਵੀ situation 'ਚ ਨਸ਼ੇ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਨਾ। ਤਾਂ ਉਹ ਕਰੈਕਟਰ ਜਿਹੜਾ ਅੰਬਰ ਆ, ਉਹ ਉਸ ਚੀਜ਼ ਜਿਵੇਂ ਹੁੰਦਾ ਨਾ ਕਈ ਵਾਰੀ ਆਪਾਂ ਇਮੋਸ਼ਨਲੀ ਵੀਕ ਫੀਲ ਕਰਦੇ ਹਾਂ ਤਾਂ ਆਪਾਂ ਸਹਾਰਾ ਲੱਭਦੇ ਹਾਂ, ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਸ਼ਾਇਦ ਇਹ ਚੀਜ਼ ਨਾਲ ਗੁੱਡ ਫੀਲ ਕਰੀਏ, ਤਾਂ ਉਹਦੇ ਦੋਸਤਾਂ ਦਾ ਜਿਹੜਾ ਜ਼ੋਰ ਆ ਉਹ ਉਹਨੂੰ ਉਹੀ ਆ ਕਿ ਉਹਨੂੰ ਇੱਕ ਗੁੱਡ ਲਾਈਫ ਦੇ ਵਿੱਚ ਵਾਪਸ ਲੈ ਕੇ ਆਓ। ਔਰ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਉਹ ਲਾਈਫ 'ਚ ਲੈ ਕੇ ਆ ਪਾਏ ਜਾਂ ਨਹੀਂ।